ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਹਰ ਮਿੱਟੀ ਦੀ ਆਪਣੀ ਖਸਲਤ ਨਾਵਲ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਲਓ ਜੀ, ਅੱਜ ਅਸੀਂ ਇਸ ਨਾਵਲ ਦਾ ਸੁਣਦੇ ਹਾਂ ਗਿਆਰ੍ਹਵਾਂ ਭਾਗ। ਸਨੇਹ ਅਤੇ ਉਸ ਦੀ ਸਹੇਲੀ ਅੱਗੜ ਪਿੱਛੜ ਬਾਹਰ ਨਿਕਲੀਆਂ। ਸਹੇਲੀ ਨੇ ਤਾਂ ਚੁੰਨੀ ਨਾਲ ਮੂੰਹ ਤੇ ਅੱਖਾਂ ਢੱਕ ਲਈਆਂ ਅਤੇ ਧੁੱਸ ਦੇ ਕੇ ਬਾਹਰ ਨਿਕਲ ਗਈ। ਦਾਦੇ ਨੂੰ ਵੇਖ ਸਨੇਹ ਵੀ ਸਦਮੇ ਵਿੱਚੋਂ ਬਾਹਰ ਨਿਕਲੀ। ਉਹ ਭੱਜ ਕੇ ਮਾਂ-ਬਾਪ ਕੋਲ ਗਈ। ਮੰਮੀ, ਡੈਡੀ! ਸਨੇਹ ਦੀ ਚੀਕ ਨਿਕਲ ਗਈ। ਨੀ ਸਨੇਹ, ਉਹ ਵਿਹੜੇ ਬੈਠੇ ਆਲੇ ਆਪਣੀ ਸੀਰਤ ਨੂੰ ਚੁੱਕ ਕੇ ਲੈ ਗਏ ਨੀ। ਸਨੇਹ ਫਿਰ ਮਿੱਟੀ ਹੋ ਗਈ। ਉਸਦੇ ਦਿਮਾਗ ਵਿੱਚ ਕਾਵਾਂ ਰੌਲੀ ਪੈਣ ਲੱਗੀ। ਉਹ ਥਾਂਏਂ ਡਿੱਗ ਪਈ ਅਤੇ ਧਰਤੀ ਤੇ ਲਿਟਣ ਲੱਗੀ। ਸਨੇਹ ਪੁੱਤ, ਹਿੰਮਤ ਕਰ। ਸਨੇਹ ਧੀਏ, ਤਕੜੀ ਹੋ। ਦਾਦੀ ਮਾਂ ਦੇ ਚੀਕ ਚਿਹਾੜੇ ਨੇ ਸਨੇਹ ਅੰਦਰ ਪਹਿਲਾਂ ਭਰਿਆ ਰੁਦਨ ਵੈਰਾਗ ਵਿੱਚ ਬਦਲ ਦਿੱਤਾ। ਸੀਰਤ ਉੱਪਰ ਟੁੱਟਣ ਵਾਲੇ ਪਹਾੜ ਅਤੇ ਟੱਬਰ ਉੱਪਰ ਫਟੇ ਬੱਦਲ ਦੀ ਪਤਲੀ ਜਿਹੀ ਲੀਕ, ਜੋ ਪਲ ਦੋ ਪਲ ਦੇ ਸਮੇਂ ਵਿੱਚ ਲੰਘ ਸਕਦੀ ਸੀ, ਸਨੇਹ ਦੇ ਮਾਨਸਿਕ ਚਿੱਤਰਪਟ ਦੇ ਉੱਪਰ ਦੀ ਲੰਘ ਗਈ। ਉਹ ਚੀਕ ਮਾਰ ਕੇ ਉੱਠੀ ਅਤੇ ਕਾਰ ਵੱਲ ਭੱਜੀ। ਕਾਰ ਦੇ ਪਿਛਲੇ ਦੋਵੇਂ ਟਾਇਰ ਬੁੱਢੀ ਅਤੇ ਅਵਾਰਾ ਗਾਂ ਦੇ ਲੇਵੇ ਵਾਂਗ ਚਿਪਕੇ ਪਏ ਸਨ। ਸੀਰਤ ਦੀ ਨਵੀਂ ਸਕੂਟੀ ਭੰਨੀ ਤੋੜੀ ਹੇਠਾਂ ਡਿੱਗੀ ਪਈ ਸੀ। ਇੱਕ ਦੋ ਥਾਵਾਂ ਤੋਂ ਪਾਟ ਗਿਆ ਨਵਾਂ ਰਿਬਨ ਕਾਲੀ ਮਾਤਾ ਦੀ ਜੀਭ ਵਾਂਗ ਲਮਕ ਰਿਹਾ ਸੀ। ਸਨੇਹ ਭੱਜ ਕੇ ਆਪਣੀ ਸਕੂਟਰੀ ਕੋਲ ਗਈ ਤੇ ਸੈਲਫ ਮਾਰ ਲਿਆ। ਮੰਮੀ, ਡੈਡੀ ਨੂੰ ਲੈ ਕੇ ਮੇਰੇ ਪਿੱਛੇ ਬੈਠ। ਮੰਮੀ, ਹੌਸਲਾ ਫੜ। ਧੀ ਦੇ ਬੋਲਾਂ ਨੇ ਮਾਂ ਨੂੰ ਹੌਸਲੇ ਵਿੱਚ ਕਰ ਦਿੱਤਾ। ਥਾਂ-ਥਾਂ ਵਹਿ ਰਹੇ ਖੂਨ ਨੂੰ ਜਿਵੇਂ ਬੰਨ੍ਹ ਲੱਗ ਗਿਆ। ਪੋਤੀ ਦੇ ਸ਼ਬਦ ਦਾਦੇ ਅੰਦਰ ਗੁੱਸਾ ਅਤੇ ਜਿਊਣ ਦੀ ਤਾਂਘ ਭਰਨ ਲੱਗੇ। ਨੂੰਹ ਸਹੁਰੇ ਨੇ ਪ੍ਰਦੀਪ ਨੂੰ ਚੁੱਕ ਕੇ ਸਨੇਹ ਦੇ ਪਿੱਛੇ ਬਹਾ ਦਿੱਤਾ। ਪਤੀ ਨੂੰ ਜੱਫਾ ਮਾਰ ਕੇ ਸੰਤੋਸ਼ ਧੀ ਦੇ ਮਗਰ ਬੈਠ ਗਈ। ਸਨੇਹ ਨੇ ਸਕੂਟਰੀ ਤੋਰ ਲਈ। ਉਸ ਪਿੱਛੋਂ ਦੁੱਖ ਵਿੱਚ ਨੁੱਚੜਦੀ ਪਰ ਕਰੜੀ ਆਵਾਜ਼ ਸੁਣੀ, ਸਨੇਹ, ਸਕੂਟਰੀ ਹਸਪਤਾਲ 'ਚ ਲੈ ਚੱਲ, ਮੈਂ ਮਗਰੇ ਆਇਆ। ਨਹੀਂ ਵੱਡੇ ਡੈਡੀ, ਤੁਸੀਂ ਥਾਣੇ ਜਾਓ, ਮੈਂ ਇਹਨਾਂ ਨੂੰ ਬਚਾਉਂਦੀ ਆਂ, ਤੁਸੀਂ ਰਿਪੋਰਟ ਦਰਜ ਕਰਾਓ। ਲਾਲ ਚੰਦ ਨੇ ਆਪਣੇ ਸਰੀਰ ਵਰਗਾ ਪੁਰਾਣਾ ਫਿੜਕਾ ਸਾਈਕਲ ਘੜੀਸ ਲਿਆ। ਬਾਹਰ ਗਲੀ ਵਿੱਚ ਚੁੱਪ-ਚਾਂ ਸੀ, ਜਿਵੇਂ ਕਰਫਿਊ ਲੱਗਿਆ ਹੋਵੇ। ਸ਼ਹਿਰ ਅੰਦਰ ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਸੀ, ਪਰ ਸ਼ਹਿਰ ਵਾਸੀਆਂ ਨੂੰ ਸੱਪ ਸੁੰਘ ਗਿਆ ਸੀ। ਲਾਲ ਚੰਦ ਡਿੱਗਦਾ ਢਹਿੰਦਾ ਥਾਣੇ ਪੁੱਜਾ। ਕੋਤਵਾਲੀ ਦੀਆਂ ਕੰਧਾਂ ਹੱਸ ਰਹੀਆਂ ਸਨ। ਮੁਨਸ਼ੀ ਨੇ ਪੈਰਾਂ 'ਤੇ ਪਾਣੀ ਨਾ ਪੈਣ ਦਿੱਤਾ। ਡਿਊਟੀ ਥਾਣੇਦਾਰ ਉਸ ਨੂੰ ਝਈ ਲੈ ਕੇ ਪਿਆ। ਇੰਸਪੈਕਟਰ ਹੈ ਨਹੀਂ ਸੀ, ਗਸ਼ਤ 'ਤੇ ਗਿਆ ਸੀ। ਬਾਹਰ ਬੈਠ ਬਾਬਾ, ਐਸ ਐਚ ਓ ਸਾਹਿਬ ਸੁਣਨਗੇ ਤੇਰੀ ਫਰਿਆਦ।
ਸ਼ਾਮ ਤੱਕ ਉਸ ਦੀ ਕਿਸੇ ਨੇ ਗੱਲ ਨਾ ਸੁਣੀ। "ਕੱਲ੍ਹ ਆਈਂ," ਆਖ ਕੇ ਡਿਊਟੀ ਅਫ਼ਸਰ ਵੀ ਤੁਰ ਗਿਆ। ਮੁਨਸ਼ੀ ਦੇ ਚੜ੍ਹਦੇ-ਚੜ੍ਹਦੇ ਤੇਵਰ ਚੜ੍ਹ ਗਏ। "ਓਏ ਬਿੱਕਰਾ, ਇਸ ਬੁੜ੍ਹੇ ਨੂੰ ਖੁੰਡ ਨੂੰ ਧੱਕੇ ਮਾਰ ਕੇ ਬਾਹਰ ਕੱਢ। ਜਦੋਂ ਕਹਿ ਤਾ ਸਾਹਬ ਸੁਣੂ ਤੇਰੀ ਗੱਲ, ਫੇਰ ਇਹ ਦੇਣਾ ਸੁਣਦਾ ਈ ਨਹੀਂ।" ਸਿਪਾਹੀ ਨੇ ਧੱਕਾ ਤਾਂ ਨਾ ਮਾਰਿਆ, ਜਮੂਰ ਵਰਗੇ ਹੱਥ ਨਾਲ ਲਾਲ ਚੰਦ ਨੂੰ ਡੌਲੇ ਤੋਂ ਫੜ ਘੜੀਸਦਿਆਂ ਵਾਂਗ ਬਾਹਰ ਲਿਆ ਛੱਡਿਆ। ਉਹ ਭਮੱਤਰਿਆ। ਕੁਝ ਚਿਰ ਕੋਤਵਾਲੀ ਦੇ ਗੇਟ 'ਤੇ ਖੜ੍ਹਾ ਥਾਣੇ ਵੱਲ ਝਾਕੀ ਗਿਆ। ਫਿਰ ਉਸ ਹਸਪਤਾਲ ਵੱਲ ਸਾਈਕਲ ਰੇੜ੍ਹ ਲਿਆ। ਸਨੇਹ ਉਸ ਨੂੰ ਧਾਹ ਕੇ ਚਿੰਬੜ ਗਈ। ਪ੍ਰਦੀਪ ਦੇ ਸਿਰ ਵਿੱਚ ਸੱਟ ਸੀ। ਉਹ ਬੇਹੋਸ਼ ਸੀ। ਆਈ ਸੀ ਯੂ ਵਿੱਚ ਸੀ। ਉਸ ਦੀ ਲੱਤ ਅਤੇ ਬਾਂਹ ਵੀ ਟੁੱਟ ਗਈਆਂ ਸਨ। ਸੰਤੋਸ਼ ਦੀ ਵੀ ਬਾਂਹ ਟੁੱਟ ਗਈ ਸੀ। ਹੇਠਲਾ ਬੁੱਲ੍ਹ ਪਾਟ ਗਿਆ ਸੀ। ਟਾਂਕੇ ਲੱਗੇ ਸਨ। ਹੋਰ ਗੁੱਝੀਆਂ ਸੱਟਾਂ ਵੀ ਸਨ। ਦਾਦਾ-ਪੋਤੀ ਨੇ ਰੋ-ਰੋ ਗੰਗਾ-ਜਮਨਾ ਵਹਾਈ। ਆਪ ਹੀ ਠੰਡੇ ਸੀਤ ਹੋ ਗਏ। ਬੀਤ ਗਿਆ ਰਿੜਕੀ ਗਏ, ਰਿੜਕੀ ਗਏ, ਅਤੀਤ ਰਿੜਕਦੇ ਭਵਿੱਖ ਨੂੰ ਘੋਖਣ ਲੱਗੇ। ਪ੍ਰਦੀਪ ਦੇ ਗੁਆਂਢੀ ਦੁਕਾਨਦਾਰ ਹਾਜ਼ਰੀ ਜਿਹੀ ਲਵਾ ਕੇ ਦੁਕਾਨ ਸੁੰਨੀ ਛੱਡ ਕੇ ਆਇਆ। ਆਖ-ਆਖ ਮੁੜ ਗਏ ਸਨ, ਪਰ ਸੰਤੋਸ਼ ਦੇ ਨਾਲ ਪੜ੍ਹਾਉਂਦਾ ਮੱਖਣ ਉੱਥੇ ਹੀ ਡਟ ਗਿਆ ਸੀ। "ਅੰਕਲ, ਮੈਂ ਆ ਗਿਆਂ, ਸਾਂਭਾਂਗਾ ਫਰੰਟ। ਤੁਸੀਂ ਘਰੇ ਜਾਓ, ਮਾਂ ਜੀ ਇਕੱਲੀ ਹੋਊ। ਤੂੰ ਸਨੇਹ ਜੇ ਜਾਣਾ ਤਾਂ ਜਾ।" "ਨਹੀਂ ਅੰਕਲ, ਮੈਂ ਇੱਥੇ ਰਹਾਂਗੀ ਮੰਮੀ-ਡੈਡੀ ਕੋਲ। ਤੁਸੀਂ ਵੱਡੇ ਡੈਡੀ ਨੂੰ ਘਰ ਛੱਡ ਆਓ, ਦਾਦੀ ਰੋਂਦੀ ਹੋਊ।" "ਸਨੇਹ ਬੇਟਾ, ਅੰਕਲ ਨੂੰ ਤੂੰ ਘਰੇ ਲੈ ਜਾ, ਨਾਲੇ ਕੱਪੜੇ ਚੇਂਜ ਕਰ ਲਵੀਂ, ਖੂਨ ਨਾਲ ਲਿੱਬੜੇ ਪਏ ਨੇ।" ਉਹ ਤਿੰਨੋਂ ਮੋਰਚਿਆਂ 'ਤੇ ਡਟ ਗਏ। ਮੱਖਣ ਨੇ ਦਵਾਈਆਂ ਵਾਲੀ ਪਰਚੀ ਫੜ ਲਈ। ਸਨੇਹ ਨੇ ਐਕਟਿਵਾ ਸਟਾਰਟ ਕਰ ਲਈ। ਲਾਲ ਚੰਦ ਨੇ ਸਾਈਕਲ ਰੇੜ੍ਹ ਲਿਆ। ਦੂਜੀ ਸਵੇਰ ਲਾਲ ਚੰਦ ਨਾਲ ਪਾਰਕ 'ਚੋਂ ਉਸ ਦੇ ਚਾਰ-ਪੰਜ ਰਿਟਾਇਰਡ ਸਾਥੀ ਹੀ ਤੁਰੇ ਸਨ। ਥਾਣੇ ਵਾਲੇ ਉਵੇਂ ਟੱਸ ਤੋਂ ਮੱਸ ਨਹੀਂ ਸਨ ਹੋਏ। ਉਹ ਵਾਸਤੇ ਪਾਉਂਦੇ ਰਹੇ, ਤਰਲੇ-ਮਿੰਨਤਾਂ ਕਰਦੇ ਰਹੇ। ਆਪਣੇ ਸਾਬਕਾ ਅਹੁਦਿਆਂ ਅਤੇ ਸੀਨੀਅਰ ਸਿਟੀਜ਼ਨ ਹੋਣ ਦੇ ਖੱਸੀ ਡਰਾਵੇ ਦੇਈ ਗਏ। ਪਰ ਦਿਨ ਦੇ ਢਲਾਅ ਤੱਕ ਮੁਨਸ਼ੀ ਅਤੇ ਡਿਊਟੀ ਅਫ਼ਸਰ ਦੀ ਉਹੋ ਰੱਟ ਰਹੀ, "ਸਾਹਬ ਆਉਣਗੇ, ਉਹ ਸੁਣਨਗੇ।" ਉਹਨਾਂ ਦਰਖ਼ਾਸਤ ਵੀ ਨਾ ਫੜੀ। "ਉਹੀ ਫੜਨਗੇ," ਆਖੀ ਗਏ। ਉਹ ਪੰਜ ਵਜੇ ਸ਼ੀਏ ਭੁੱਖਣ-ਭਾਣੇ ਬੇਇੱਜ਼ਤੀ ਕਰਾਈ ਗਏ, ਜ਼ਲੀਲ ਹੋਈ ਗਏ। ਆਖ਼ਰ ਰਿਟਾਇਰਡ ਪ੍ਰਿੰਸੀਪਲ ਦੇ ਅੰਦਰੋਂ ਪੁਰਾਣਾ ਟੀਚਰ ਯੂਨੀਅਨ ਵਾਲਾ ਜੋਸ਼ ਉਬਲਿਆ। ਉਹ ਟੈਂਟ ਹਾਊਸ ਤੋਂ ਦਰੀ ਘੜੀਸ ਲਿਆਇਆ। ਉਹ ਦਰੀ 'ਤੇ ਬੈਠ ਗਏ। ਰੋਂਦੂ ਥੱਕੇ ਹੋਏ ਬਿਮਾਰ ਜਿਹੇ ਨਾਅਰੇ ਲੱਗਣ ਲੱਗੇ। "ਅਸੀਂ ਕੀ ਚਾਹੁੰਦੇ ਹਾਂ? ਇਨਸਾਫ਼! ਇਨਸਾਫ਼ ਕੇ ਆਗੇ ਝੁਕਨਾ ਪੜੇਗਾ, ਦੋਸ਼ੀਆਂ ਨੂੰ ਗ੍ਰਿਫ਼ਤਾਰ ਕਰੋ।" ਲੋਕ ਵੇਖਦੇ ਗਏ, ਸੁਣਦੇ ਗਏ, ਕੋਲ ਦੀ ਲੰਘੀ ਗਏ। ਕੋਈ ਰੁਕਿਆ ਨਾ, ਨਾ ਕਿਸੇ ਨੇ ਪੁੱਛਿਆ, ਕਿਉਂ ਬੈਠੇ ਹੋ? ਦਿਨ ਛਿਪਣ ਤੋਂ ਪਹਿਲਾਂ ਉਹ ਵੀ ਉੱਠ ਕੇ ਘਰੋ-ਘਰੀ ਆ ਗਏ। ਗੁਰਮੀਤ ਸਿੰਘ ਫ਼ੌਜ ਵਿੱਚ ਹੌਲਦਾਰ ਬਣ ਗਿਆ ਸੀ। ਕੈਨੇਡਾ ਸੈਟਲ ਹੋ ਗਏ ਛੋਟੇ ਭਰਾ ਸੁਖਜੀਤ ਦਾ ਉਸ ਨੂੰ ਫ਼ੋਨ ਆਇਆ ਸੀ। "ਬਾਪੂ ਦੇ ਮਰਨ ਤੋਂ ਬਾਅਦ ਆਪਾਂ ਘਰ ਨੂੰ ਪੈਰਾਂ ਸਿਰ ਕਰ ਲਿਆ ਬਈ।
ਹੁਣ ਛੱਡ ਨੌਕਰੀ, ਟੌਰ ਨਾਲ ਰਹਿ, ਬੇਬੇ ਨੂੰ ਸਾਂਭ, ਭਤੀਜੇ ਪੰਨੂ ਤੇ ਭਤੀਜੀ ਜੋਤ ਨੂੰ ਪੜ੍ਹਾ ਲਿਖਾ, ਭਾਬੀ ਨੂੰ ਰਾਣੀ ਬਣਾ ਕੇ ਰੱਖ। ਉਸਨੇ ਵੀ ਬਹੁਤ ਧੰਦ ਪਿੱਟਿਆ ਘਰ ਲਈ। ਬਾਈ, ਮੈਂ ਤੇਰੀ ਬਾਂਹ ਬਣੂੰ। ਸੁਖਜੀਤ ਨਾਲ ਸਲਾਹ ਮਸ਼ਵਰਾ ਕਰਕੇ ਗੁਰਮੀਤ ਨੇ ਰਿਟਾਇਰਮੈਂਟ ਲੈ ਲਈ। ਪਿੰਡ ਜ਼ਮੀਨ ਠੇਕੇ 'ਤੇ ਦੇ ਦਿੱਤੀ। ਪਿੰਡ ਵਿਚਾਲੇ ਘਰ ਦਾ ਅਗਲਾ ਪਾਸਾ ਆਂਗਣਵਾੜੀ ਨੂੰ ਦੇ ਦਿੱਤਾ। ਫਰੀ ਖਾਤੇ ਸ਼ਹਿਰ ਦੇ ਬਾਹਰਵਾਰ ਨਵੀਂ ਵਸ ਰਹੀ ਕਲੋਨੀ ਵਿੱਚ ਘਰ ਪਾ ਲਿਆ ਤੇ ਨਾਲ ਹੀ ਡੇਅਰੀ ਖੋਲ੍ਹ ਲਈ। ਮੁਰ੍ਹਾ ਨਸਲ ਦੀਆਂ ਮੱਝਾਂ ਜੀਂਦ ਨਰਵਾਣੇ ਦੇ ਇਲਾਕੇ ਵਿੱਚੋਂ ਭਾਲ-ਭਾਲ ਕੇ ਲਿਆਂਦੀਆਂ। ਗੰਗਾ ਨਗਰ ਤੋਂ ਉੱਪਰਲੇ ਪਾਸੇ ਪਾਕਿਸਤਾਨ ਨਾਲ ਲੱਗਦੇ ਪਿੰਡਾਂ ਵਿੱਚ ਤੁਰ ਫਿਰ ਕੇ ਸਾਹੀਵਾਲ ਨਸਲ ਦੀਆਂ ਗਾਵਾਂ ਖਰੀਦੀਆਂ। ਗੁਰਮੀਤ ਤਿੰਨ ਚਾਰ ਕਿੱਲੇ ਮੰਡੀ ਰਾਵਲ ਦੇ ਨੇੜੇ ਠੇਕੇ 'ਤੇ ਲੈ ਲੈਂਦਾ, ਜਿਸ ਵਿੱਚ ਡੰਗਰਾਂ ਲਈ ਮੌਸਮ ਅਨੁਸਾਰ ਹਰਾ ਚਾਰਾ, ਚਰੀ, ਬਾਜਰਾ, ਬਰਸੀਮ, ਜਵੀਂ ਬੀਜ ਲੈਂਦਾ। ਫੀਡ ਘਰੇ ਤਿਆਰ ਕਰਦਾ। ਛੋਟੀ ਚੱਕੀ, ਗਰਾਈਂਡਰ ਉਸ ਘਰੇ ਹੀ ਗੱਡ ਲਿਆ ਸੀ। ਉਹ ਦੁੱਧ ਮੂੰਹੋਂ ਮੰਗੇ ਰੇਟ 'ਤੇ ਵੇਚਦਾ। ਸ਼ੁੱਧ ਅਤੇ ਖਾਲਸ ਦੁੱਧ ਦੀ ਗਰੰਟੀ ਲੈ ਸ਼ਹਿਰੀਏ ਉੱਤੋਂ ਦੀ ਹੋ-ਹੋ ਡਿੱਗਦੇ। ਸਾਲ ਡੇਢ ਸਾਲ ਵਿੱਚ ਕੰਮ ਸੈੱਟ ਕਰਕੇ ਗੁਰਮੀਤ ਸਮਾਜ ਸੇਵਾ 'ਤੇ ਹੋ ਗਿਆ। ਉਹ ਅਕਸਰ ਕਹਿੰਦਾ, ਜੇ ਉਦੋਂ ਮੈਨੂੰ ਮੇਰਾ ਆੜੀ ਜੱਗੂ ਨਾ ਕੱਢਦਾ ਤਾਂ। ਗੁਰਮੀਤ ਆਪ ਹੀ ਗੱਲ ਸੁਣਾਉਣ ਲੱਗ ਪੈਂਦਾ, ਉਦੋਂ ਭਾਈ ਮੈਂ ਸੱਤਵੀਂ ਵਿੱਚ ਪੜ੍ਹਦਾ ਸੀ ਜਾਂ ਅੱਠਵੀਂ 'ਚ। ਅਸੀਂ ਅੱਠ ਦਸ ਮੁੰਡੇ ਦੁਪਹਿਰੇ ਘੱਗਰ ਨਾਲੀ 'ਚ ਨਹਾਉਣ ਵੜ ਗਏ। ਰੋਜ਼ ਹੀ ਜਾਂਦੇ ਸੀ, ਓਦਣ ਵੀ ਚਲੇ ਗਏ। ਫੜ ਫੜਾਈ ਖੇਡਣ ਲੱਗੇ। ਬਾਜੀ ਮੇਰੇ ਸਿਰ ਸੀ। ਮੈਂ ਜੱਗੂ ਨੂੰ ਫੜਨ ਲਈ ਲਪਕਿਆ। ਮੈਂ ਤਾਂ ਭਾਈ ਸਾਹਿਬ ਪਾਣੀ 'ਚ ਹੇਠਾਂ ਨੂੰ ਹੋਰ ਹੇਠਾਂ ਨੂੰ ਜਾਈ ਗਿਆ। ਮੇਰੀਆਂ ਅੱਖਾਂ ਦੇ ਅੱਗੇ ਕਾਲੇ ਸ਼ਾਹ ਹਨੇਰਾ ਛਾਈ ਗਿਆ। ਪਾਣੀ ਨੱਕ ਵਿੱਚ ਵੜਦਾ, ਨੱਕ ਬੰਦ ਕਰਦਾ, ਮੂੰਹ ਖੁੱਲ੍ਹ ਜਾਂਦਾ। ਪਾਣੀ ਮੂੰਹ ਵਿੱਚ ਵੜਨ ਲੱਗਦਾ, ਮੂੰਹ ਬੰਦ ਕਰਦਾ, ਨੱਕ ਖੁੱਲ੍ਹ ਜਾਂਦਾ। ਮੈਂ ਹੇਠਾਂ ਹੀ ਹੇਠਾਂ ਜਾਈ ਗਿਆ। ਇੱਥੇ ਆ ਕੇ ਗੁਰਮੀਤ ਰੁਕਦਾ, ਸਾਹ ਲੈਂਦਾ, ਫਿਰ ਸ਼ੁਰੂ ਹੋ ਜਾਂਦਾ। ਇਹ ਉਸ ਦਾ ਪੱਕਾ ਹੀ ਰੂਟੀਨ ਪੱਕ ਗਿਆ ਸੀ। ਉਹ ਭਾਈ ਸਾਹਿਬ ਪਟਵਾੜਾ ਸੀ, ਜਿੱਥੇ ਨਦੀਆਂ ਦਾ ਪਾਣੀ ਧਰਤੀ ਹੇਠਲੇ ਪਾਣੀ ਨਾਲ ਜਾ ਰਲਿਆ ਹੁੰਦਾ। ਇੱਥੇ ਭਮੀਰੀ ਬਣਦੀ ਐ। ਭਮੀਰੀ ਨਾਲ ਪਾਣੀ ਹੇਠਾਂ ਜਾਂਦਾ ਤੇ ਉੱਤੇ ਆਉਂਦਾ। ਡੁੱਬਦੇ ਬੰਦੇ ਨੂੰ ਪਾਣੀ ਇੱਕ ਵਾਰ ਉੱਪਰ ਉਛਾਲਦਾ। ਮੈਨੂੰ ਵੀ ਉੱਪਰ ਉਛਲੇ ਨੂੰ ਜੱਗੂ ਹੋਰਾਂ ਨੇ ਬੁੱਚ ਲਿਆ। ਜੇ ਉਦੋਂ ਮਰ ਗਿਆ ਹੁੰਦਾ ਤਾਂ ਕਿੱਥੇ ਹੋਣਾ ਸੀ ਗੁਰਮੀਤ ਦਾ ਇਹ ਠਾਠ ਬਾਠ। ਇਹ ਤਾਂ ਭਾਈ ਸਾਹਿਬ ਜੱਗੂ ਬਾਈ ਦੇ ਦਿੱਤੇ ਸਾਹ ਨੇ, ਜੋ ਹੁਣ ਲੋਕਾਂ ਦੇ ਲੇਖੇ ਨੇ। ਗੁਰਮੀਤ ਦੀ ਐਨ ਓ ਜੀ ਜੱਗ ਜਿਉਂਦੇ ਲੋਕ ਫਰੰਟ ਮੰਡੀ ਰਾਵਲ ਦੀ ਸਿਰਕੱਢ ਸੰਸਥਾ ਸੀ। ਭਾਈ ਮਤੀ ਦਾਸ ਗੁਰਦੁਆਰੇ ਵਾਲਾ ਬਾਬਾ ਮੋਹਣਾ ਤੇ ਪੰਡਤ ਉਗਰਸੈਨ ਸਮੇਤ ਉਸ ਨਾਲ ਨਿਸ਼ਕਾਮ ਨਿਰਸਵਾਰਥ ਬੰਦਿਆਂ ਦੀ ਟੀਮ ਜੁੜੀ ਹੋਈ ਸੀ। ਉਹ ਮੰਡੀ ਵਿੱਚ ਸਮਾਜ ਭਲਾਈ, ਕੁਦਰਤੀ ਆਫਤਾਂ, ਧੱਕੇਸ਼ਾਹੀ ਖਿਲਾਫ ਲੋਕ ਸੇਵਾ ਦੇ ਹਰ ਕੰਮ ਵਿੱਚ ਮੋਢਾ ਦੇ ਦਿੰਦੇ ਸਨ। ਗੁਰਮੀਤ ਜੀਪ ਪਿੱਛੇ ਛੋਟੀ ਟਰਾਲੀ ਪਾ ਮੰਡੀ ਵਿੱਚੋਂ ਖਲ ਲੈਣ ਆਇਆ ਸੀ। ਥਾਣੇ ਅੱਗੇ ਅੱਠ ਦਸ ਬੰਦੇ ਦਰੀ ਵਿਛਾਈ ਬੈਠੇ ਵੇਖ ਉਹ ਜੀਪ ਰੋਕ ਲਈ ਤੇ ਹੇਠਾਂ ਉਤਰ ਆਇਆ। ਗੁਰਮੀਤ ਹਾਸੇ ਪਾ ਬੋਲਿਆ, ਕਿਵੇਂ ਬਾਬਿਓ, ਮੋਰਚਾ ਮੱਲੀ ਬੈਠੇ ਹੋ?
ਕੋਈ ਨਾ ਬੋਲਿਆ, ਪਰ ਡਰੀਆਂ ਕੂੰਜਾਂ ਵਾਂਗ ਉਸ ਵੱਲ ਵੇਖਣ ਲੱਗੇ। ਗੁਰਮੀਤ ਵੀ ਆਪਣੇ ਸਪੋਰਟਸ ਸ਼ੂਆਂ ਵਾਲੇ ਪੈਰ ਦਰੀ ਤੋਂ ਪਰ੍ਹੇ ਰੱਖ ਟੇਢਾ ਜਿਹਾ ਹੋ ਕੇ ਬੈਠ ਗਿਆ। ਉਹਨਾਂ ਤੋਂ ਅੱਧ-ਪਚੱਧੀ ਗੱਲ ਸੁਣ ਗੁਰਮੀਤ ਨੇ ਨਾਅਰਾ ਚੁੱਕ ਦਿੱਤਾ, "ਜੀਆਂਗੇ ਜਾਂ ਮਰਾਂਗੇ, ਹੱਕਾਂ ਦੀ ਰਾਖੀ ਕਰਾਂਗੇ।" ਬੁੱਢਿਆਂ ਦੀ ਆਵਾਜ਼ ਵਿੱਚ ਜੋਸ਼ ਭਰ ਗਿਆ। ਜੋਸ਼ ਤਾਂ ਸ਼ਾਮ ਤੱਕ ਧਰਨੇ ਵਿੱਚ ਵੀ ਭਰਨ ਲੱਗਾ। ਗੁਰਮੀਤ ਨੇ ਫ਼ੋਨ ਕਰ-ਕਰ ਆਪਣੇ ਸਾਥੀ ਧਰਨੇ ਵਿੱਚ ਸੱਦ ਲਏ। ਸ਼ਾਮ ਤੱਕ ਗਿਣਤੀ ਅੱਧੇ ਸੈਂਕੜੇ ਤੋਂ ਟੱਪ ਗਈ ਸੀ। ਦੀਪਕ ਨੂੰ ਅਗਵਾ ਦੀ ਘਟਨਾ ਦਾ ਕਾਲਜ ਵਿੱਚ ਪਤਾ ਲੱਗਿਆ। ਉਸ ਨੂੰ ਯਾਦ ਨਹੀਂ ਸੀ ਆ ਰਿਹਾ ਕਿ ਸੀਰਤ ਉਹਨਾਂ ਦੇ ਕਾਲਜ ਦੀ ਕਿਹੜੀ ਕੁੜੀ ਹੈ, ਉਹਨਾਂ ਦੇ ਕਾਲਜ ਵਿੱਚ ਪੜ੍ਹਦੀ ਵੀ ਹੈ ਜਾਂ ਨਹੀਂ। ਪਰ ਰੌਬਨ ਦੇ ਢਾਣੇ ਦੇ ਜ਼ੁਲਮਾਂ ਦੀ ਲੜੀ ਉਸ ਦੀਆਂ ਅੱਖਾਂ ਅੱਗੋਂ ਲੰਘ ਗਈ। ਦੀਪਕ ਅਤੇ ਉਸ ਦੇ ਸਾਥੀ ਜਿੰਨੇ ਜੋਗਰੇ ਸੀ ਰੌਬਨ ਦੇ ਧੱਕਿਆਂ ਅੱਗੇ ਹਿੱਕ ਡਾਹੁੰਦੇ ਸਨ। ਜ਼ੋਰਾਵਰ ਉਹਨਾਂ ਨੂੰ ਦਰੜ ਕੇ ਲੰਘ ਜਾਂਦੇ ਸਨ। ਪਰ ਦੀਪਕ ਤੋਂ ਧਰਨੇ ਕੋਲ ਦੀ ਲੰਘਿਆ ਨਾ ਗਿਆ। ਉਸ ਮੋਟਰਸਾਈਕਲ ਸਟੈਂਡ 'ਤੇ ਲਾਇਆ ਅਤੇ ਦਰੀ ਉੱਤੇ ਜਾ ਬੈਠਾ। ਨਾਅਰਿਆਂ ਵਿੱਚ ਹੋਰ ਜੋਸ਼ ਭਰਨ ਲੱਗਾ। ਧਰਨੇ ਨੂੰ ਚੌਥਾ ਦਿਨ ਸੀ। ਉੱਪਰ ਤੱਕ ਤਾਂ ਤਾਰਾਂ ਪਹਿਲਾਂ ਹੀ ਖੜਕੀਆਂ ਹੋਈਆਂ ਸਨ। ਪਲ-ਪਲ ਦੀ ਜਾਣਕਾਰੀ ਪੁਲਿਸ ਕਪਤਾਨ ਦੇ ਦਫ਼ਤਰ ਰਾਹੀਂ ਉੱਪਰ ਜਾ ਰਹੀ ਸੀ। ਉੱਪਰੋਂ ਹੁਕਮ ਆ ਰਹੇ ਸਨ, "ਚਾਰ ਮਾਰੋ ਡਾਂਗਾਂ ਬੁੜ੍ਹਿਆਂ ਦੇ। ਮੁੰਡੇ ਫੜਨੇ ਤਾਂ ਕੀ, ਐਫ ਆਈ ਆਰ ਵੀ ਨਹੀਂ ਲਿਖਣੀ। ਐਨੇ ਨੂੰ ਉਹ ਵਿਆਹ-ਵੂਹ ਕਰ ਲੈਣਗੇ।" ਐਸ ਐਚ ਓ ਆਪਣੇ ਖ਼ਾਸਮ-ਖ਼ਾਸ ਏ ਐਸ ਆਈ the duty ਲਾ ਗਿਆ ਸੀ। "ਬਲਕਾਰ, ਨਿਗਾਹ ਰੱਖੀਂ ਓਏ ਧਰਨੇ 'ਤੇ, ਸਾਲਾ ਵਧਦਾ ਜਾਂਦਾ। ਮੈਂ ਸੀ I D ਵਾਲਿਆਂ ਨੂੰ ਵੀ ਕਿਹੈ, ਤੂੰ ਵੀ ਵਿੜਕ ਰੱਖੀਂ।" ਪੰਜਵੇਂ ਦਿਨ ਦੀ ਤਿਆਰੀ ਕਰਨ ਦੀਆਂ ਵਿਉਂਤਾਂ ਬਣਾ ਕੇ ਧਰਨਾਕਾਰੀ ਦਰੀਆਂ ਸਮੇਟ ਗਏ। ਲਖਵੀਰ ਸਦੇਹਾਂ ਉੱਠਿਆ ਸੀ। ਪੱਗ ਬੰਨ੍ਹ ਉਸ ਠਾਠੀ ਨਾਲ ਦਾੜ੍ਹੀ ਕੱਸ ਰੱਖੀ ਸੀ। ਕਾਰ ਉਸ ਮੋਟਰ ਚਲਾ ਕੇ ਆਪ ਹੀ ਧੋ ਲਈ ਸੀ। ਲੱਖੇ ਨੂੰ ਖੇਤਾਂ ਦੇ ਕੰਮਾਂ ਦਾ ਭਾਵੇਂ ਬਹੁਤਾ ਫਿਕਰ ਨਹੀਂ ਸੀ, ਪਰ ਫਿਰ ਵੀ ਬੱਲੇ ਨੂੰ ਨਾਲ ਲੈ ਕੇ ਉਹ ਕੱਲ੍ਹ ਹੀ ਖੇਤ ਗੇੜਾ ਮਾਰ ਆਇਆ ਸੀ। ਨਰਮਾ ਉਹਨਾਂ ਬੀਜਣਾ ਛੱਡ ਦਿੱਤਾ ਸੀ। ਝੋਨਾ ਅਜੇ ਪੱਕਿਆ ਨਹੀਂ ਸੀ। ਖਾਦਾਂ, ਮਿਨਰਲਾਂ, ਕੀਟਨਾਸ਼ਕਾਂ ਅਤੇ ਪਾਣੀ ਦਾ ਰੱਜਿਆ ਝੋਨਾ ਸ਼ਰਾਬੀਆਂ ਵਾਂਗ ਝੂਲ ਰਿਹਾ ਸੀ। "ਬੱਲੇ, ਖੇਤ ਗੇੜਾ ਮਾਰਦਾ ਰਹੀਂ। ਕੰਮ ਭਾਵੇਂ ਬਹੁਤਾ ਨਹੀਂ, ਪਰ ਮੈਨੇਜਮੈਂਟ ਜ਼ਰੂਰੀ ਐ। ਬਿਮਾਰੀ-ਬਮੂਰੀ ਤੋਂ ਖ਼ਾਸ ਨਿਗਾਹ ਰੱਖਣੀ ਪਊ। ਤੂੰ ਕਿੱਧਰ ਬਾਹਰ ਮੋਰਚੇ 'ਤੇ ਜਾਣੈਂ ਬਈ? ਲਾਮ 'ਤੇ ਜਾਣ ਵਾਲਿਆਂ ਵਾਂਗ ਕਮਰਕੱਸੇ ਕੱਸੀ ਜਾਨੈਂ।" "ਲਾਮ? ਬੱਸ ਲਾਮ ਹੀ ਸਮਝ। ਰਾਵਲ ਮੰਡੀ ਕੁੜੀ ਅਗਵਾ ਹੋ ਗਈ। ਅਗਵਾਕਾਰ ਡਾਢੇ ਨੇ ਅਪਰੋਚ ਵਾਲੇ, ਧਨਾਢ ਸਰਦਾਰਾਂ ਦਾ ਵਿਗੜਿਆ ਛੋਹਰ ਐ। ਪਹਿਲਾਂ ਵੀ ਕਈ ਪਰਚੇ ਹੋਏ ਨੇ। ਉੱਪਰ ਤੱਕ ਹੱਥ ਪੈਂਦੈ, ਪੁਲਿਸ ਫੜਦੀ ਨਹੀਂ। ਇਨਸਾਫ਼ ਨਹੀਂ ਮਿਲਣਾ। ਆਮ ਘਰ ਦੀ ਕੁੜੀ ਦੇ ਮਾਪਿਆਂ ਨੂੰ ਡਰਾ-ਧਮਕਾ ਕੇ, ਚਾਰ ਛਿੱਲੜ ਦੇ ਕੇ ਕੁੜੀ ਨੂੰ ਖੇਹ ਖ਼ਰਾਬ ਕਰਕੇ ਬਚ-ਬਚਾ ਜਾਣਗੇ।"
ਜੇ ਪਤਾ ਹੀ ਐ ਬਾਈ ਬਈ ਐਂ ਹੋਊ, ਫਿਰ ਪੰਗਾ ਲੈਣ ਦਾ ਕੀ ਫਾਇਦਾ? ਪੰਗਾ ਨਹੀਂ ਬੱਲਿਆ, ਲੜਨਾ ਅਤੇ ਸੰਘਰਸ਼ ਕਰਨਾ ਸਾਡਾ ਫਰਜ਼ ਹੈ। ਬੀ ਕੇ ਯੂ ਦਾ ਵਿਧਾਨ ਅਤੇ ਐਲਾਨਨਾਮਾ ਹੀ ਹੈ ਇਹ। ਕਿਸਾਨਾਂ ਦੇ ਹਿੱਤਾਂ ਦੇ ਨਾਲ-ਨਾਲ ਹੋਰ ਦੱਬੇ ਕੁਚਲੇ ਲੋਕਾਂ ਨਾਲ ਹੁੰਦੇ ਧੱਕਿਆਂ ਦੇ ਖਿਲਾਫ਼ ਲੜਨਾ, ਘੋਲ ਕਰਨਾ। ਚੰਗਾ ਬਈ, ਜਾ ਜੰਗ ਦੇ ਮੈਦਾਨ ਵਿੱਚ। ਬੱਲੇ ਨੇ ਹਾਸੇ ਨਾਲ ਕਿਹਾ। ਲੜ ਘੋਲ, ਖੇਤ ਦੇ ਘਰ ਵਾਲੇ ਮੋਰਚੇ 'ਤੇ ਮੈਂ ਹੈਗਾਂ ਰੈਡੀ। ਧਰਨੇ ਦਾ ਵੀ ਸਾਰਾ ਕੰਮ ਰੈਡੀ ਹੋ ਗਿਆ ਸੀ। ਧਰਨੇ ਨੂੰ ਅੱਜ ਪੰਜਵਾਂ ਦਿਨ ਸੀ। ਟਾਵੀਆਂ ਟੱਲੀਆਂ ਸਮਾਜ ਸੇਵੀ ਸੰਸਥਾਵਾਂ ਧਰਨੇ ਵਿੱਚ ਸ਼ਾਮਲ ਹੋਣ ਲੱਗੀਆਂ ਸਨ। ਗੁਰਮੀਤ ਦੀ ਜੱਗ ਜਿਉਂਦੀ ਸੰਸਥਾ, ਦੀਪਕ ਵਾਲੀ ਸਟੂਡੈਂਟ ਯੂਨੀਅਨ, ਦੋ ਤਿੰਨ ਟੀਚਰ ਯੂਨੀਅਨਾਂ, ਮੈਡਮ ਪਵਨਪ੍ਰੀਤ ਦੀ ਜਾਗਰਤ ਇਸਤਰੀ ਸਭਾ ਸਮੇਤ ਸ਼ਹਿਰ ਦੇ ਕੁਝ ਸਮਾਜ ਸੇਵੀ ਬੰਦੇ ਵੀ ਧਰਨੇ ਵਿੱਚ ਆਉਣ ਲੱਗੇ ਸਨ ਅਤੇ ਸਮਰਥਨ ਦੇਣ ਦਾ ਬਚਨ ਦੇ ਜਾਂਦੇ ਸਨ। ਬਾਹਰ ਜਾ ਕੇ ਕਹਿੰਦੇ ਵੀ ਸਨ, "ਊਂ ਯਾਰ ਹੈ ਤਾਂ ਧੱਕਾ, ਪਰ ਅਗਲੀ ਵੀ ਤਗੜੀ ਪਾਰਟੀ ਐ। ਚਲੋ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਆਪਾਂ ਮੂੰਹ ਵਿਖਾ ਆਏ।" ਭਾਰਤੀ ਕਿਸਾਨ ਯੂਨੀਅਨ ਦੀ ਹਮਾਇਤ ਨੇ ਵੱਡੀ ਗਿਣਤੀ ਵਿੱਚ ਧਰਨੇ ਵਿੱਚ ਸ਼ਾਮਲ ਹੋਣ ਅਤੇ ਪੀੜਤ ਪਰਿਵਾਰ ਨੂੰ ਇਨਸਾਫ਼ ਦਿਵਾਉਣ ਦੇ ਬਿਆਨ ਨੇ ਖੜ੍ਹੇ ਪਾਣੀਆਂ ਵਿੱਚ ਹਲਚਲ ਮਚਾ ਦਿੱਤੀ। ਇਹੀ ਹਲਚਲ ਅਤੇ ਕੁਰਬਲ-ਕੁਰਬਲ ਧਰਨੇ ਵਾਲੀ ਥਾਂ 'ਤੇ ਹੋਣ ਲੱਗੀ। ਕਿਸਾਨਾਂ ਦੇ ਜਥਿਆਂ ਦੇ ਜਥੇ ਨਾਅਰੇ ਮਾਰਦੇ ਆਉਣ ਲੱਗੇ। ਅੱਜ ਖੜ੍ਹੇ ਪੈਰ ਦਰੀਆਂ ਹੋਰ ਮੰਗਾਉਣੀਆਂ ਪਈਆਂ। ਦਰੀਆਂ ਉੱਪਰ ਸ਼ਾਮਿਆਨੇ ਵੀ ਤਾਣ ਦਿੱਤੇ। ਸਪੀਕਰ ਤੇ ਸਟੈਂਡ ਨਾਲ ਪੰਡਾਲ ਦੇ ਅੰਦਰ ਬਕਸੇ ਰੱਖ ਦਿੱਤੇ। ਪੋਲਾਂ ਨਾਲ ਹਾਰਨ ਬੰਨ੍ਹ ਦਿੱਤੇ। ਕੁਝ ਕੁ ਤਮਾਸ਼ਬੀਨ ਤੇ ਮੌਜ ਮੇਲੇ ਵਾਲੇ ਧਰਨਾਕਾਰੀਆਂ ਨੂੰ ਛੱਡ ਕੇ ਸਭ ਦੇ ਦਿਲਾਂ ਨੂੰ ਲਾਂਬੂ ਲੱਗੇ ਹੋਏ ਸਨ। ਜ਼ੋਰਾਵਰਾਂ ਦੇ ਹਿੱਕ ਧੱਕੇ ਗੁੰਡਾਗਰਦੀ ਨੇ ਲੋਕਾਂ ਦੀਆਂ ਹਿੱਕਾਂ ਅੰਦਰ ਭਾਂਬੜ ਬਾਲੇ ਹੋਏ ਸਨ। ਸ਼ਰੇਆਮ ਦਿਨ ਦਿਹਾੜੇ ਗੋਲੀਆਂ ਦੀ ਛਾਂ ਹੇਠ ਬੁਰਸ਼ਾਗਰਦਾਂ ਵੱਲੋਂ ਮਾਂ-ਬਾਪ ਦੇ ਸਿਰ ਪਾੜ, ਬਾਹਾਂ ਲੱਤਾਂ ਤੋੜ ਕੇ ਕੁੜੀ ਚੁੱਕ ਕੇ ਲੈ ਜਾਣ ਦੇ ਕਾਂਡ ਨੇ ਜਾਗਦੀਆਂ ਜ਼ਮੀਰਾਂ ਵਾਲਿਆਂ ਨਾਲ ਆਮ ਸ਼ਹਿਰੀਆਂ ਨੂੰ ਵੀ ਝੰਜੋੜ ਕੇ ਰੱਖ ਦਿੱਤਾ ਸੀ। ਸਟੇਜ ਸਕੱਤਰ ਪਵਨਪ੍ਰੀਤ ਨੇ ਵੀ ਇਉਂ ਹੀ ਗੱਲ ਸ਼ੁਰੂ ਕੀਤੀ। ਸਾਥੀਓ, ਦਿਨ ਦਿਹਾੜੇ ਅਗਵਾ ਗੁੰਡਾਗਰਦੀ ਸਾਡੇ ਸੱਭਿਆ ਕਹੇ ਜਾਣ ਵਾਲੇ ਸਮਾਜ ਦੇ ਮੱਥੇ 'ਤੇ ਕਲੰਕ ਹੈ। ਧੀਆਂ ਔਰਤਾਂ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ। ਸਰਕਾਰਾਂ, ਸਿਆਸਤ ਅਤੇ ਪ੍ਰਸ਼ਾਸਨ ਗੁੰਡਿਆਂ ਧਾੜਵੀਆਂ ਦੀ ਪੁਸ਼ਤ ਪਨਾਹੀ ਕਰ ਰਹੇ ਨੇ। ਲੋਕ ਕਿੱਥੇ ਦਾਦ ਫਰਿਆਦ ਕਰਨ? ਆਖਰ ਅਸੀਂ ਰਾਵਲ ਵਾਸੀਆਂ ਨੇ ਆਪਣੇ ਭਰਾਵਾਂ, ਆਪਣੇ ਸਾਥੀਆਂ ਦੇ ਏਕੇ 'ਤੇ ਟੇਕ ਰੱਖ ਕੇ ਮੋਰਚਾ ਮੱਲਿਆ। ਅਸੀਂ ਸੀਰਤ ਦੀ ਵਾਪਸੀ ਤੱਕ, ਗੁੰਡਿਆਂ ਨੂੰ ਜੇਲ੍ਹਾਂ 'ਚ ਸੁੱਟਣ ਤੱਕ ਸੰਘਰਸ਼ ਜਾਰੀ ਰੱਖਾਂਗੇ। ਸਭ ਤੋਂ ਪਹਿਲਾਂ ਮਾਈਕ 'ਤੇ ਆਉਣਗੇ ਵਿਦਿਆਰਥੀ ਆਗੂ ਦੀਪਕ ਸੱਦਾ ਸਿੰਘ ਵਾਲਾ। ਆਓ ਦੀਪਕ।
ਪਵਨਪ੍ਰੀਤ ਬੈਠ ਗਈ। ਦੀਪ ਨੇ ਮਾਈਕ ਫੜ ਲਿਆ। ਇਹ ਸਿਲਸਿਲਾ ਦੁਪਹਿਰ ਦੇ ਦੋ ਵਜੇ ਤੱਕ ਚੱਲਦਾ ਰਿਹਾ। ਬੁਲਾਰਾ ਮਾਈਕ ਫੜਦਾ, ਅਗਵਾ ਕਾਂਡ ਦੀ ਪੁਰਜ਼ੋਰ ਨਿੰਦਾ ਕਰਦਾ, ਪਰਿਵਾਰ ਨੂੰ ਇਨਸਾਫ਼ ਦੇਣ ਦੀ ਮੰਗ ਕਰਦਾ, ਦੋਸ਼ੀਆਂ 'ਤੇ ਪਰਚਾ ਦਰਜ ਕਰਨ, ਗ੍ਰਿਫ਼ਤਾਰ ਕਰਨ, ਕੇਸ ਚਲਾਉਣ, ਸਜ਼ਾਵਾਂ ਦੇਣ ਦੀ ਮੰਗ ਕਰਦਾ, ਲੋਕਾਂ ਅਤੇ ਸੰਸਥਾਵਾਂ ਨੂੰ ਇਕੱਠੇ ਹੋਣ ਦੀ ਅਪੀਲ ਕਰਦਾ, ਆਪਣੀ ਜਥੇਬੰਦੀ ਵੱਲੋਂ ਡਟਵੀਂ ਹਮਾਇਤ ਦੇਣ ਦਾ ਭਰੋਸਾ ਦਿੰਦਾ। ਕਈ ਤਾਂ ਮੁੜ੍ਹਕੇ ਦੀ ਥਾਂ ਖੂਨ ਡੋਲ੍ਹਣ ਦਾ ਪ੍ਰਣ ਵੀ ਕਰ ਜਾਂਦੇ। ਬੁਲੰਦ ਹੌਸਲੇ ਨਾਲ ਹੀ ਮੈਡਮ ਪਵਨਪ੍ਰੀਤ ਮਾਈਕ 'ਤੇ ਆਈ ਤੇ ਐਲਾਨ ਕੀਤਾ। ਸਾਥੀਓ, ਤੁਹਾਡਾ ਠਾਠਾਂ ਮਾਰਦਾ ਇਕੱਠ ਅਤੇ ਉਬਾਲੇ ਮਾਰਦਾ ਜੋਸ਼ ਵੇਖ ਕੇ ਸਾਡੇ ਇਰਾਦੇ ਦ੍ਰਿੜ ਹੋਏ ਨੇ। ਪਰਿਵਾਰ ਨਾਲ ਵੀ ਗੱਲ ਹੋ ਗਈ। ਬਜ਼ੁਰਗ ਲਾਲ ਚੰਦ ਜੀ ਅਤੇ ਬੀਬਾ ਸਨੇਹ ਸਾਡੇ ਵਿੱਚ ਹਾਜ਼ਰ ਹਨ। ਸੀਰਤ ਦੇ ਮਾਤਾ-ਪਿਤਾ ਹਨ ਤਾਂ ਹਸਪਤਾਲ ਵਿੱਚ ਹੀ, ਪਰ ਹੋਸ਼ ਆ ਗਈ ਹੈ। ਉਹਨਾਂ ਦਾ ਇਲਾਜ ਹੋ ਰਿਹਾ ਹੈ। ਪਰਿਵਾਰ ਸਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹੈ। ਅਸੀਂ ਆਗੂ ਸਾਥੀਆਂ ਨੇ ਮੀਟਿੰਗ ਕਰਕੇ ਕੁਝ ਮਤੇ ਪਾਸ ਕੀਤੇ ਹਨ, ਜੋ ਮੈਂ ਮਨਜ਼ੂਰੀ ਲਈ ਤੁਹਾਡੇ ਸਨਮੁਖ ਰੱਖਣ ਲੱਗੀ ਹਾਂ। ਅਸੀਂ ਗਿਆਰਾਂ ਮੈਂਬਰੀ ਸੀਰਤ ਅਗਵਾ ਕਾਂਡ ਐਕਸ਼ਨ ਕਮੇਟੀ ਬਣਾਈ ਹੈ, ਜਿਸ ਦੇ ਪ੍ਰਧਾਨ ਸਾਥੀ ਗੁਰਮੀਤ ਸਿੰਘ ਨੂੰ ਨਾਮਜ਼ਦ ਕੀਤਾ ਹੈ। ਮੇਰੀ ਡਿਊਟੀ ਇਸ ਦੇ ਸਕੱਤਰ ਦੇ ਤੌਰ 'ਤੇ ਲਾਈ ਗਈ ਹੈ। ਲੋਕਾਂ ਨੇ ਬਾਹਾਂ ਖੜ੍ਹੀਆਂ ਕਰ ਦਿੱਤੀਆਂ ਅਤੇ "ਪਾਸ ਹੈ, ਪਾਸ ਹੈ" ਆਖ ਦਿੱਤਾ। ਦੂਜਾ ਮਤਾ ਹੈ ਕਿ ਇਹ ਘੋਲ ਪਾਰਟੀਬਾਜ਼ੀ, ਧੜੇਬਾਜ਼ੀ, ਭਿੰਨ-ਭੇਦ ਤੋਂ ਉੱਪਰ ਉੱਠ ਕੇ ਲੜਿਆ ਜਾਵੇਗਾ। ਸਿਆਸੀ ਪਾਰਟੀਆਂ ਦੇ ਆਗੂ ਇਸ ਵਿੱਚ ਸ਼ਾਮਲ ਤਾਂ ਹੋ ਸਕਦੇ ਹਨ, ਸਮਰਥਨ ਕਰ ਸਕਦੇ ਹਨ, ਪਰ ਉਹਨਾਂ ਨੂੰ ਅਗਵਾਈ ਨਹੀਂ ਦਿੱਤੀ ਜਾਵੇਗੀ। ਐਕਸ਼ਨ ਕਮੇਟੀ ਨਾਮ ਅਤੇ ਅਗਵਾਈ ਹੇਠ ਅਸੀਂ ਇਹ ਘੋਲ ਲੜਾਂਗੇ। ਕਿਸੇ ਯੂਨੀਅਨ ਪਾਰਟੀ ਦਾ ਝੰਡਾ ਨਹੀਂ ਹੋਵੇਗਾ। ਸਿਰਫ਼ ਸੰਘਰਸ਼ਾਂ ਦਾ ਪ੍ਰਤੀਕ, ਮਜ਼ਦੂਰਾਂ ਦੀ ਮੁਕਤੀ ਦਾ ਚਿੰਨ੍ਹ ਲਾਲ ਝੰਡਾ ਹੀ ਹੋਵੇਗਾ। ਇਸ 'ਤੇ ਵੀ ਇਕੱਠ ਨੇ "ਪ੍ਰਵਾਨ ਹੈ" ਦੀ ਮੋਹਰ ਲਾ ਦਿੱਤੀ। ਦੋ ਤਿੰਨ ਹੋਰ ਮਤੇ ਪੜ੍ਹਨ ਤੋਂ ਬਾਅਦ ਮੈਡਮ ਪਵਨਪ੍ਰੀਤ ਆਖ਼ਰੀ ਫ਼ੈਸਲਾ ਦੱਸਣ ਲੱਗੀ। ਕੱਲ੍ਹ ਨੂੰ ਦਸ ਵਜੇ ਅਸੀਂ ਇੱਥੇ ਹੀ ਇਕੱਠੇ ਹੋਵਾਂਗੇ। ਐਕਸ਼ਨ ਕਮੇਟੀ 'ਚ ਸ਼ਾਮਲ ਜਥੇਬੰਦੀਆਂ ਦੇ ਨਾਲ ਹੋਰ ਭਰਾਤਰੀ ਸੰਸਥਾਵਾਂ, ਟਰੇਡ ਯੂਨੀਅਨਾਂ, ਅਗਾਂਹਵਧੂ ਧਿਰਾਂ, ਇਨਸਾਫ਼ ਪਸੰਦ ਸ਼ਹਿਰੀ ਸ਼ਾਮਲ ਹੋਣਗੇ। ਸਹੀ ਬਾਰਾਂ ਵਜੇ ਜ਼ਿਲ੍ਹਾ ਕਚਹਿਰੀਆਂ ਘੇਰਾਂਗੇ। ਐਸ ਐਸ ਪੀ ਅਤੇ ਡੀ ਐਸ ਪੀ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਮੈਡਮ ਅਜੇ ਬੋਲ ਹੀ ਰਹੀ ਸੀ ਕਿ ਲੋਕਾਂ ਨੇ ਸਹਿਮਤੀ ਵਿੱਚ ਬਾਹਾਂ ਖੜ੍ਹੀਆਂ ਕਰ ਦਿੱਤੀਆਂ ਅਤੇ ਆਪ ਮੁਹਾਰੇ ਨਾਅਰੇ ਗੂੰਜਣ ਲੱਗੇ, ਐਕਸ਼ਨ ਕਮੇਟੀ ਜ਼ਿੰਦਾਬਾਦ, ਗੁੰਡਾ ਟੋਲਾ ਮੁਰਦਾਬਾਦ, ਗੁੰਡਿਆਂ ਦੇ ਸਰਪ੍ਰਸਤ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਲੋਕਾਂ ਦੇ ਨਾਅਰੇ ਥੰਮੇ ਤਾਂ ਸਪੀਕਰ ਵਿੱਚੋਂ ਆਵਾਜ਼ ਨਿਕਲੀ, "ਹੁਣ ਤੁਹਾਡੇ ਸਾਹਮਣੇ ਬੀ ਕੇ ਯੂ ਦੇ ਆਗੂ ਲਖਵੀਰ ਸਿੰਘ ਸੰਧੂ ਸੰਬੋਧਨ ਕਰਨਗੇ।" ਲੱਖੇ ਨੇ ਮਾਈਕ ਆ ਫੜਿਆ। ਉਸ ਦੇ ਉੱਚੇ ਲੰਬੇ ਛੇ ਫੁੱਟੇ ਸਰੀਰ ਦੇ ਅੱਗੇ ਪਿਆ ਮਾਈਕ ਨੀਵਾਂ ਕਰਕੇ ਫਿੱਟ ਕੀਤਾ ਹੋਇਆ ਸੀ। ਉਸ ਪਹਿਲਾਂ ਤਾਂ ਮਾਈਕ ਦੀ ਘੁੱਗੀ ਜਿਹੀ ਉੱਪਰ ਨੂੰ ਕੀਤੀ, ਪਰ ਜਦੋਂ ਇਹ ਫਿੱਟ ਨਾ ਆਇਆ ਤਾਂ ਸਪੀਕਰ ਵਾਲਾ ਮੁੰਡਾ ਭੱਜ ਕੇ ਆਇਆ ਤੇ ਉਸ ਹੇਠੋਂ ਕਿੱਲੀ ਘੁਮਾ ਕੇ ਮਾਈਕ ਸੈੱਟ ਕਰ ਦਿੱਤਾ। ਲੱਖੇ ਨੇ ਇੱਕ ਪਲ ਇਕੱਠ ਵੱਲ ਵੇਖਿਆ, ਫਿਰ ਕਹਿਣਾ ਸ਼ੁਰੂ ਕੀਤਾ, "ਸਾਥੀਓ, ਅੱਜ ਸਾਡੇ ਜਿਊਣ ਦੇ ਹੱਕ ਲਈ ਲੜਨਾ ਸ਼ੁਰੂ ਕਰ ਰਹੇ ਹਾਂ। ਸਾਡੇ ਸ਼ਹੀਦਾਂ ਦੀ ਪ੍ਰਾਪਤੀ ਕੀਤੀ ਅੱਧੀ ਅਧੂਰੀ ਆਜ਼ਾਦੀ ਉੱਪਰ ਵੱਜੇ ਡਾਕੇ ਦਾ ਇਨਸਾਫ਼ ਲੈਣ ਲਈ ਲੜਨਾ ਹੈ। ਘਟਨਾ ਦਾ ਤੁਹਾਨੂੰ ਪਤਾ ਹੀ ਹੈ, ਇਸ ਦੇ ਵਿਸਥਾਰ ਵਿੱਚ ਮੈਂ ਨਹੀਂ ਜਾਵਾਂਗਾ। ਮੈਂ ਇਸ ਜ਼ੁਲਮੀ ਕਾਰੇ ਦੇ ਪਿੱਛੇ ਕੰਮ ਕਰ ਰਹੀਆਂ ਤਾਕਤਾਂ ਦੀ ਨਿਸ਼ਾਨਦੇਹੀ ਕਰਾਂਗਾ, ਤਾਂ ਜੋ ਅਸੀਂ ਜ਼ਾਲਮਾਂ ਦੀ ਤਾਕਤ ਅੰਗ ਸਕੀਏ ਤੇ ਉਸੇ ਰੌਸ਼ਨੀ ਵਿੱਚ ਆਪਣੀ ਤਾਕਤ ਦਾ ਅੰਦਾਜ਼ਾ ਲਾ ਕੇ ਆਪਣੀ ਤਾਕਤ ਤਕੜੀ ਕਰ ਸਕੀਏ।" ਉਸ ਪਲ ਦੀ ਪਲ ਲੋਕਾਂ ਦੇ ਠਾਠਾਂ ਮਾਰਦੇ ਇਕੱਠ ਵੱਲ ਨਜ਼ਰ ਦੌੜਾਈ ਅਤੇ ਬੋਲਣਾ ਜਾਰੀ ਰੱਖਿਆ, "ਸਾਥੀਓ, ਰੌਬਨ ਦੇ ਗੁੰਡਾ ਗਰੋਹ ਨੇ ਮੰਡੀ ਵਾਸੀਆਂ ਦੇ ਨੱਕ ਵਿੱਚ ਦਮ ਕੀਤਾ ਹੋਇਆ। ਇਹ ਗੈਂਗ ਕੋਈ ਕੱਲਾ ਕਹਿਰਾ ਨਹੀਂ, ਇਸ ਦੇ ਪਿੱਛੇ ਪੈਸੇ ਦੀ ਤਾਕਤ ਖੜ੍ਹੀ ਹੈ। ਉਸ ਦੇ ਬਾਪ ਸ਼ੈਲੀ ਝਟਕਾਈ ਦੀ ਪਾਵਰ ਹੈ। ਪੁਲਿਸ ਤੰਤਰ ਅਤੇ ਸਿਆਸੀ ਪੁਸ਼ਤ ਪਨਾਹੀ ਹੈ ਸੀ ਐਮ ਦੇ ਕਾਕੇ ਦੀ ਅਤੇ ਉਸ ਦੇ ਲੈਫਟੀਨੈਂਟ ਮੌਂਟੀ ਰਾਵਲ ਦੀ ਗੁੰਡਾ ਸਿਆਸੀ ਸ਼ਕਤੀ ਹੈ। ਅਸੀਂ ਇਹਨਾਂ ਸਾਰਿਆਂ ਨਾਲ ਲੜਨਾ ਹੈ। ਇਹ ਇਕੱਲਾ ਸੀਰਤ ਦੀ ਵਾਪਸੀ, ਉਸ ਦੇ ਮਾਣ ਸਨਮਾਨ ਅਤੇ ਇਨਸਾਫ਼ ਦਾ ਮਸਲਾ ਨਹੀਂ, ਸਗੋਂ ਸਾਡੇ ਘਰਾਂ ਵਿੱਚ ਸਾਡੀਆਂ ਧੀਆਂ ਦੀ ਸੁਰੱਖਿਆ ਦਾ ਮਾਮਲਾ ਵੀ ਏ। ਨਾਲੇ ਇਸ ਭ੍ਰਿਸ਼ਟ ਨਿਜ਼ਾਮ ਨੂੰ ਨੱਥ ਪਾਉਣ ਦੀ ਵੰਗਾਰ ਵੀ ਹੈ। ਇਸ ਲੁੱਟ ਆਧਾਰਿਤ ਰਾਜ ਦੀ ਘੰਡੀ ਨੂੰ ਹੱਥ ਪਾਉਣ ਦਾ ਵੀ ਚੈਲੰਜ ਹੈ। ਸਾਥੀਓ, ਬੇਅਣਖੀ ਜ਼ਿੰਦਗੀ ਨਾਲੋਂ ਮਰਨਾ ਬਿਹਤਰ ਹੈ। ਅਜਾਈਂ ਮਰਨ, ਜ਼ਬਰ ਜ਼ੁਲਮ ਸਹਿ ਸਹਿ ਕੇ ਮਰਨ ਨਾਲੋਂ ਲੜ ਕੇ ਮਰਨਾ ਹੋਰ ਬਿਹਤਰ ਹੈ। ਸੋ ਮੈਂ ਨਾਅਰਾ ਮਾਰਦਾ ਹਾਂ, ਜੀਣਾ ਹੈ ਤਾਂ ਮਰਨਾ ਸਿੱਖੋ।" ਲੱਖੇ ਦਾ ਖੱਬੇ ਹੱਥ ਦਾ ਵੱਟਿਆ ਮੁੱਕਾ ਅਸਮਾਨ ਵੱਲ ਗੂੰਜਿਆ, ਜਿਵੇਂ ਕਿਸੇ ਨੂੰ ਵੰਗਾਰ ਰਿਹਾ ਹੋਵੇ। "ਕਦਮ-ਕਦਮ 'ਤੇ ਲੜਨਾ ਸਿੱਖੋ।" ਸੈਂਕੜੇ ਹੱਥ ਵੀ ਅਸਮਾਨ ਵੱਲ ਉੱਠੇ, ਜਿਵੇਂ ਕਿਸੇ ਸਰਵ-ਸ਼ਕਤੀਮਾਨ ਦੇ ਢਿੱਡ ਵਿੱਚ ਮੋਰੀ ਕਰਨੀ ਹੋਵੇ।